ਬਾਈ ਕੱਲ੍ਹ ਇੱਕ ਵੀਡੀਓ ਪਾਈ ਸੀ ਮੈਂ ਵੀ ਮੱਝ ਦੇ ਦੁੱਧ ਦੀ ਫੈਂਟ ਕਿੰਨੀ ਆਉਂਦੀ ਆ, ਤਾਂ ਕੱਲ੍ਹ ਬਾਈ 10.5 ਆਈ ਸੀ। ਤਾਂ ਕਹਿੰਦੇ ਸੀ ਵੀ ਕਾਓ ਵਰਕਿੰਗ ਤੇ ਲੱਗੀ ਹੋਈ ਆ। ਅੱਜ ਬਾਈ ਬਫੈਲੋ ਵਰਕਿੰਗ ਤੇ ਲਾਈ ਹੋਈ ਆ ਮਸ਼ੀਨ, ਤੇ ਅੱਜ ਦੇਖ ਲਿਓ ਵੀ ਕਿੰਨੀ ਫੈਂਟ ਆਊ। ਪਹਿਲੇ ਸੂਏ ਵੀ ਬਾਈ ਮੱਝ ਦੀ ਫੈਂਟ ਵਧੀਆ ਸੀ ਦੁੱਧ ਦੀ, ਤੇ ਆ ਦੂਜਾ ਸੂਆ 15 ਕੁ ਲੀਟਰ ਤੇ ਚੱਲਦੀ ਆ ਬਾਈ ਮੱਝ ਹੁਣ, 2 ਮਹੀਨੇ ਹੋ ਗਏ ਸੂਈ ਹੋਈ ਨੂੰ, ਤੇ ਹੁਣ ਵੀ ਫੈਂਟ ਇਹਦੀ ਵਧੀਆ। ਤੇ ਜਿਹੜਾ ਸਮਾਨ ਪਾਉਂਦੇ ਆ ਬਾਈ ਆਪਾਂ, ਉਹ ਮੈਂ ਤੁਹਾਨੂੰ ਦਿਖਾ ਵੀ ਦੂੰਗਾ ਵੀਡੀਓ ਦੇ ਵਿੱਚ, ਨਾਲ ਲਾ ਦੂੰਗਾ, ਤੇ ਤੁਸੀਂ ਬਾਈ ਫੈਂਟ ਦੇਖ ਲਿਓ ਵੀ ਕਿੰਨੀ ਆਊਗੀ ਹੁਣ। ਤੇ ਅੱਜ ਬਫੈਲੋ ਵਰਕਿੰਗ ਤੇ ਲਾਈ ਹੋਈ ਆ ਮਸ਼ੀਨ ਆਪਣੀ। ਕੱਲ੍ਹ ਬਹੁਤ ਕਮੈਂਟ ਆਏ ਬਾਈ, ਫੋਨ ਵੀ ਆਏ ਬਾਈਆਂ ਦੇ ਕਈਆਂ ਦੇ, ਤੇ ਉਹ ਪੁੱਛਦੇ ਸੀ ਵੀ ਤੁਸੀਂ ਕੀ ਪਾਉਂਦੇ ਹੋ। ਪਹਿਲਾਂ ਤੁਸੀਂ ਫੈਂਟ ਦੇਖ ਲਓ। ਆਹ ਆ ਗਈ ਬਾਈ 9-0 ਆ ਗਈ ਬਾਈ ਫੈਂਟ। ਇਹ ਮੱਝ ਦੀ ਫੈਂਟ ਬਾਈ ਐਂ ਆਉਂਦੀ ਆ, ਮੰਨ ਕੇ ਚੱਲੋ 9 9 ਤੋਂ ਉੱਪਰ ਆ ਜਾਂਦੀ ਆ, 9 ਤੋਂ ਇੱਕ ਅੱਧਾ ਪੁਆਇੰਟ ਘੱਟ ਵੀ ਜਾਂਦੀ ਆ। ਤੇ ਜਿਹੜੇ ਬਾਈ ਪੁੱਛਦੇ ਸੀ ਬਾਈ ਕੀ ਪਾਉਂਦੇ ਹੋ, ਤਾਂ ਆਪਾਂ ਬਈ ਆਹ ਰਿੰਨ ਕੇ ਪਾਉਂਦੇ ਹਾਂ ਇਹਨਾਂ ਨੂੰ। ਸਮਾਨ ਦਿਖਾਉਣਾ ਤੁਹਾਨੂੰ ਵੀ ਕੀ ਕੀ ਹੁੰਦਾ ਹੈਗਾ, ਤੇ ਫੀਡ ਅਲੱਗ ਤੋਂ ਹੁੰਦੀ ਆ, ਇਹ ਚੀਜ਼ਾਂ ਅਲੱਗ ਤੋਂ ਨੇ ਬਾਈ। ਤੇ ਇੱਕ ਮੈਡੀਕਲ 'ਚ ਆਪਾਂ ਜਿਹੜਾ ਯੂਜ਼ ਕਰਦੇ ਹਾਂ ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਦਿਖਾਉਣਾ ਬਾਈ ਤੁਹਾਨੂੰ। ਵੜੇਵੇਂ ਹੁੰਦੇ ਆ ਬਾਈ, ਤੇ ਵੜੇਵਿਆਂ ਦੀ ਖਲ ਹੁੰਦੀ ਆ, ਖੰਡਾ ਹੁੰਦਾ ਬਾਈ, ਆਹ ਗੁੜ ਆ ਬਾਈ ਨਾਲ ਪਿਆ, ਤੇ ਹਾਲੋਂ। ਇਹ ਆਪਾਂ ਚਾਰੇ ਚੀਜ਼ਾਂ ਬਾਈ ਬਾਲ ਕੇ ਪਾਉਂਦੇ ਆ, ਵਿੱਚ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ, ਅੱਧਾ ਗਲਾਸ ਮੰਨ ਕੇ ਚੱਲੋ। ਤੇ ਦੁੱਧ ਵਧਾਉਣ ਲਈ, ਸਰੀਰ ਨੂੰ ਮੇਨਟੇਨ ਰੱਖਣ ਲਈ ਮੱਝ ਦੇ ਨੂੰ ਬਈ ਆਹ ਐਮ ਲੈਕਟੋ ਐਡਵਾਂਸ ਆ ਬਿਲਡਨ ਬਿਟ ਕੇਅਰ ਕੰਪਨੀ ਦਾ, ਤੇ ਨਾਲ ਆ ਗੋਲੀਆਂ ਬਾਇਓਟਿਨ ਦੀਆਂ। ਇਹ ਚਾਰ ਗੋਲੀਆਂ ਦੇਣੀਆਂ ਨੇ ਤੇ 100 ml ਇਹ ਦੇਣਾ ਗਾ ਧਾਰ ਕੱਢਣ ਤੋਂ 40 ਕੁ ਮਿੰਟ ਪਹਿਲਾਂ, ਸਵੇਰੇ ਸ਼ਾਮ ਦੇਣਾ ਬਾਈ ਇਹ। ਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਆਉਂਦਾ ਗਾ, ਆਪਾਂ ਇਹ ਵੀ ਨਾਲ ਦਿੰਦੇ ਹਾਂ।